ਦੋਸਤੋ, ਪੰਜਾਬ ਵਿੱਚ ਹੈਲਪਰਾਂ ਤੇ ਹੋਰ ਵੱਖ-ਵੱਖ ਪੋਸਟਾਂ ਦੀ ਨੋਟੀਫਿਕੇਸ਼ਨ ਆਊਟ ਹੋਈ ਹੈ ਜੀ। ਦੋਸਤੋ, ਜੇਕਰ ਤੁਸੀਂ 8ਵੀਂ, 10ਵੀਂ, 12ਵੀਂ ਤੇ ਕੋਈ ਡਿਗਰੀ ਡਿਪਲੋਮਾ ਕੰਪਲੀਟ ਕੀਤਾ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਦੋਸਤੋ, ਇਸ ਵਿੱਚ ਤੁਸੀਂ ਅਪਲਾਈ ਕਿਵੇਂ ਕਰਨਾ ਹੈ, ਲਾਸਟ ਡੇਟ ਕੀ ਹੈ, ਕਿਹੜੀਆਂ-ਕਿਹੜੀਆਂ ਪੋਸਟਾਂ ਨੇ ਤੇ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਇਸ ਦੀ ਸਾਰੀ ਜਾਣਕਾਰੀ ਮੈਂ ਤੁਹਾਨੂੰ ਦੇਵਾਂਗਾ। ਕਿਰਪਾ ਕਰਕੇ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਨੂੰ ਦੱਬ ਕੇ ਛੱਡ ਦਿਓ ਜੀ, ਤਾਂ ਕਿ ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਕੋਈ ਵੀ ਭਰਤੀ ਆਵੇ ਤਾਂ ਉਸ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਆਓ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ URC 814 CETC Doraha ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਦੋਸਤੋ, ਤੁਸੀਂ ਪਲੇਨ ਪੇਪਰ ਉੱਪਰ ਆਪਣਾ ਬਾਇਓਡਾਟਾ, ਕੰਟੈਕਟ ਡਿਟੇਲ ਅਤੇ ਡਾਕੂਮੈਂਟ ਨਾਲ ਲਗਾ ਕੇ ਤੁਸੀਂ ਭੇਜਣਾ ਹੈ ਜੀ 814 CETC CO 56 APO, pin 913814 ਤੇ ਤੁਸੀਂ ਭੇਜ ਸਕਦੇ ਹੋ ਜੀ। ਦੋਸਤੋ, 12 ਮਾਰਚ 2024 ਤੱਕ ਭੇਜ ਸਕਦੇ ਹੋ। ਦੋਸਤੋ, ਇਹ ਪੋਸਟਾਂ ਕੰਟਰੈਕਟ ਤੇ ਬੇਸ ਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ। ਇਹ 350 ਦਿਨਾਂ ਵਾਸਤੇ ਨੇ। ਇਹਨਾਂ ਪੋਸਟਾਂ ਲਈ 55 ਸਾਲ ਤੱਕ ਦੀ ਉਮੀਦਵਾਰ ਅਪਲਾਈ ਕਰ ਸਕਦੇ ਨੇ। ਦੋਸਤੋ, ਪੋਸਟਾਂ ਇਸ ਪ੍ਰਕਾਰ ਨੇ। ਦੋਸਤੋ, ਪੋਸਟ ਨੰਬਰ 1 ਹੈ ਅਸਿਸਟੈਂਟ ਮੈਨੇਜਰ ਕਮ ਅਕਾਊਂਟੈਂਟਸ ਦੀ। ਦੋਸਤੋ, ਇਸ ਦੀ ਇੱਕ ਪੋਸਟ ਹੈ, ਇਸ ਦੇ ਲਈ ਅਪਲਾਈ ਕਰ ਸਕਦੇ ਨੇ ਰਿਟਾਇਰਮੈਂਟ JCO। Post number 2 ਹੈ ਜੀ ਬਿਲਿੰਗ ਕਲਰਕ ਦੀ। ਦੋਸਤੋ, ਟੋਟਲ ਪੋਸਟਾਂ ਨੇ 7। ਇਸ ਦੇ ਵਾਸਤੇ JCO, ORS, defence personnel ਵੀ ਅਪਲਾਈ ਕਰ ਸਕਦੇ ਨੇ। ਪੋਸਟ ਨੰਬਰ 3 ਆ ਜੀ SKT 1। ਇਸ ਲਈ ਰਿਟਾਇਰਮੈਂਟ JCO, ORS apply ਕਰ ਸਕਦੇ ਨੇ ਜੀ। ਪੋਸਟ ਨੰਬਰ 4 ਅਕਾਊਂਟਸ ਕਲਰਕ ਦੀ। ਦੋਸਤੋ, ਇਸ ਦੀ ਪੋਸਟ ਹੈ 1। ਇਸ ਦੇ ਵਾਸਤੇ JCO ਅਤੇ ਰਿਟਾਇਰ ਕਲਰਕ ਅਪਲਾਈ ਕਰ ਸਕਦੇ ਨੇ ਜੀ। ਹੈਲਪਰ ਦੀਆਂ ਪੋਸਟਾਂ ਨੇ ਜੀ 2। ਇਸ ਦੇ ਵਾਸਤੇ JCO, ORS apply ਕਰ ਸਕਦੇ ਨੇ ਜੀ। ਤੁਸੀਂ ਆਪਣੇ ਡਾਕੂਮੈਂਟ 12 ਮਾਰਚ 2024 ਤੱਕ ਉਹਨਾਂ ਕੋਲ ਪਹੁੰਚ ਜਾਣੇ ਚਾਹੀਦੇ ਨੇ ਜੀ। ਹੋਰ ਜਾਣਕਾਰੀ ਦੇ ਲਈ ਤੁਸੀਂ ਉਹਨਾਂ ਦੇ ਹੈਲਪਲਾਈਨ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਦੋਸਤੋ, ਦਿੱਤੀ ਹੋਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਦੋਸਤੋ, ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।